ਪਾਰਕਿੰਗ ਸਰ ਇਹਦਾ ਰੋਂਗ ਪਾਰਕਿੰਗ ਚਲਾਨ ਆਈ ਇਹਦਾ
ਹੈ ਨਹੀਂ ਫਿਰ ਇੱਥੇ ਕਿੱਦਾਂ ਛੱਡਤੀ ਗੱਡੀ? ਇੱਥੇ ਕਿੱਦਾਂ ਛੱਡਤੀ? ਲੋਕਾਂ ਦੀ ਛੱਡਦੇ ਹੋ
ਸਰ ਉਰੀ ਜਦੋਂ ਆ ਗਏ ਜੀ ਉਰੇ।
ਨਹੀਂ, ਉਹ ਮੁਲਾਜ਼ਮ ਸੀਗਾ ਤਾਂ ਗੱਡੀ ਛੱਡੀ ਹੈ।
ਲੋਕ ਓ ਯਾਰ ਲੋਕਾਂ ਦੀਆਂ ਛੱਡਦੇ ਹੋ ਗੱਡੀਆਂ ਲੋਕਾਂ ਦੀਆਂ ਛੱਡਦੇ ਹੋ ਗੱਡੀਆਂ ਤਾਂ?
ਨਾ ਨਾ ਸਰ, ਕੋਈ ਉਹ ਨਹੀਂ ਗਈ। ਹਾਂਜੀ ਹਾਂ ਸਰ ਛੱਡ ਦੇ ਜੀ
ਕਿਹਦੀ ਛੱਡੇ? ਇੱਕ ਆ ਦੱਸੋ ਮੈਨੂੰ, ਗਿਣਤੀ ਦੱਸੋ ਕਿਹਦੀ ਕਿਹਦੀ ਲੋਕਾਂ ਦੀ ਗੱਡੀ ਛੱਡੀ ਤੁਸੀਂ? ਲੋਕਾਂ ਨੂੰ ਤੁਸੀਂ ਖੱਜਲ ਕਰਦੇ ਹੋ, ਪੁਲਿਸ ਵਾਲਿਆਂ ਦੀ ਤੁਸੀਂ ਸੇਵਾ ਕਰਦੇ ਹੋ ਹੈ?
ਨਾ ਨਾ ਮੈਂ ਕੋਈ ਖੱਜਲ ਨਹੀਂ ਕਰਦਾ ਜੀ
ਨਹੀਂ ਨਹੀਂ ਆ ਗੱਡੀ ਆ ਗੱਡੀ ਟੋ ਕੀਤੀ ਸੀ ਪਹਿਲਾਂ ਤੁਸੀਂ?
ਜਵਾਬ ਦਿਓ ਕਿੰਨੀਆਂ ਗੱਡੀਆਂ ਲੋਕਾਂ ਦੀਆਂ ਛੱਡੀਆਂ ਰਸਤੇ ਦੇ ਵਿੱਚ ਲੋਕੀ ਮਿੰਨਤਾਂ ਕਰਦੇ ਆ ਤੇ
ਪਹਿਲਾਂ ਟੋ ਕੀਤੀ ਸੀਗੀ?
ਹਾਂਜੀ
ਪਹਿਲਾਂ ਗੱਡੀ ਟੋ ਕੀਤੀ
ਤੁਸੀਂ ਗੱਡੀਆਂ ਟੋ ਕਰ
ਹਾਂ ਹਾਂ ਟੋਕੀ
ਸੀਗੀ
ਲੈਂਦੇ ਹੋ
ਸੀ ਪਤਾ ਨਹੀਂ ਜੀ, ਬੰਦਾ ਮੌਕੇ ਤੇ ਆ ਗਿਆ ਜੀ ਸਾਨੂੰ ਤਾਂ
ਕਿਹਦੀ ਆ ਗੱਡੀ ਇਹ?
ਨਹੀਂ ਨਹੀਂ
ਕੀ ਹੈ ਮੁਲਾਜ਼ਮ ਹੈ
ਨਹੀਂ
ਮੌਕੇ ਤੇ ਤਾਂ ਆ ਗਿਆ
ਉਹ
ਐ ਨਹੀਂ
ਨਹੀਂ ਨਹੀਂ
ਬੰਦਾ
ਸਾਨੂੰ ਪਤਾ ਸਰ ਨੋ ਨੋ ਸਰ, ਕੋਈ ਐ ਨਹੀਂ ਛੱਡਿਆ ਜੀ
ਮੁਲਾਜ਼ਮ ਹੈ, ਯੂਨੀਫਾਰਮ ਪਾਈ ਹੈ ਤਾਂ ਛੱਡਤੀ ਹੈ। ਨਹੀਂ ਨੋ ਪਾਰਕਿੰਗ 'ਚ ਲੱਗੀ ਸੀ ਗੱਡੀ ਇਹ।
ਨਹੀਂ ਮੌਕੇ ਤੇ ਆ ਗਿਆ ਚਲਾਨ ਕੱਟੇ ਜਾਊ ਕਿ ਨਹੀਂ ਕੱਟੇ ਜਾਊ?
ਹਾਂ ਚਲਾਨ ਕੱਟਿਆ ਜਾਊਗਾ ਜੀ
ਨਹੀਂ ਚਲਾਨ
ਚਲਾਨ ਕੱਟੇ ਜਾਊਗਾ
ਹਾਂ ਜੀ ਹਾਂ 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 ਜੀ
ਚਲਾਨ ਕੱਟਿਆ ਜਾਊਗਾ ਮੰਨ ਕੇ ਤੁਹਾਡੀ ਗੱਲ।
ਪਹਿਲਾਂ ਟੋ ਕੀਤੀ ਜਾਊਗੀ
ਹਾਂ
ਪਰ ਟੋ ਕੀਤੀ ਕਿੱਦਾਂ ਛੱਡਤੀ ਇੱਥੇ?
ਨਾ।
ਫਿਰ ਉਹਨੂੰ ਅਹਿਸਾਸ ਕਿੱਦਾਂ ਹੋਊਗਾ ਬੰਦੇ ਨੂੰ?
ਸਰ ਫਿਰ ਜੋ ਬੰਦਾ ਮੌ
ਲੋਕਾਂ ਨੂੰ ਤੁਸੀਂ ਅਹਿਸਾਸ ਕਰਾਉਂਦੇ ਹੋ, ਮੁਲਾਜ਼ਮਾਂ ਨੂੰ ਕਿਉਂ ਨਹੀਂ ਕਰਾਉਂਦੇ?
ਸਰ ਮੈਨੂੰ ਤਾਂ ਜਿਵੇਂ ਕਿਹਾ ਮੈਂ ਤਾਂ ਉਵੇਂ ਹੀ ਕਰ- ਉੱਥੇ ਉੱਥੇ ਇੰਚਾਰਜ ਸਾਹਿਬ ਨੇ ਜੀ ਅੰਦਰ ਖੜੇ ਨੇ ਉੱਥੇ
ਤੇ ਨਹੀਂ ਕਿੰਨੇ ਕਿੰਨੇ ਕਿਹਾ ਤੁਹਾਨੂੰ? ਕਿਹੜਾ ਇੰਚਾਰਜ ਹੈ? ਨਹੀਂ ਬਾਕੀ ਬਾਕੀ ਇੰਚਾਰਜ ਬਾਕੀਆਂ ਦੀਆਂ ਵੀ ਛੱਡੀਆਂ ਏਦਾਂ ਕਰਦੇ ਆ
ਕੀ ਨਾਮ ਹੈ ਉਹਨਾਂ ਦਾ? ਕੀ ਨਾਮ ਕੀ ਹੈ ਇੰਚਾਰਜ ਸਾਹਿਬ ਦਾ ਇੰਚਾਰਜ ਸਾਹਿਬ ਦਾ ਨਾਮ ਕੀ ਹੈ?
ਨਾ ਨਾ ਜੀ।
ਹੈ?
ਉੱਥੇ ਰੋਂਗ ਪਾਰਕਿੰਗ ਚਲਾਨ ਹੋਊਗਾ ਸਰ, ਫੇਰ ਹੀ ਕਰਾਂਗੇ ਜੀ
ਉਹ ਭਾਈ ਸਾਹਿਬ, ਮੇਰੇ ਕਹਿਣ ਦਾ ਇਹ ਮਤਲਬ ਹੈ, ਤੁਸੀਂ ਲੋਕਾਂ ਨੂੰ ਵੀ ਏਦਾਂ ਗੱਡੀਆਂ ਛੱਡਦੇ ਹੋ ਕਿ ਨਹੀਂ ਛੱਡਦੇ ਹੋ, ਆਹ ਦੱਸੋ ਪਹਿਲੇ।
ਸਰ ਛੱਡਦੇ ਆ ਜਦੋਂ ਬੰਦਾ ਉਵੇਂ ਮੈਂ ਤਾਂ ਨਵਾਂ ਆਇਆ, ਮੈਨੂੰ ਕੀ ਪਤਾ ਸੀ।
ਕਿੰਨੀਆਂ ਗੱਡੀਆਂ ਛੱਡੀਆਂ? ਫਿਰ ਤੁਹਾਨੂੰ ਕਿੱਦਾਂ ਪਤਾ ਛੱਡਦੇ ਹੋ?
ਛੱਡਦੇ ਨੇ ਹੁਣ ਉਹ ਤਾਂ ਦਫ਼ਤਰ ਗੱਲ ਕਰੋ ਤੁਸੀਂ।
ਦਫ਼ਤਰ ਗੱਡੀ ਦਫ਼ਤਰ ਵਾਲਿਆਂ ਨੇ ਛੱਡੀ, ਤੂੰ ਛੱਡੀ ਹੈ?
ਲੈ ਸਰ, ਮੈਨੂੰ ਤਾਂ ਜਿਵੇਂ ਹੁਕਮ ਹੋਇਆ ਮੈਂ ਤਾਂ ਉਵੇਂ ਹੀ ਕਰ ਰਿਹਾ ਜੀ।
ਦਫ ਕਿਹਦੇ ਕਿੰਨੇ ਹੁਕਮ ਹੋਇਆ ਮੇਰਾ ਵੀਰ ਗੱਲ ਨਾਂ ਦੱਸ ਉਹਦਾ।
ਕਿਹਨੇ ਹੁਕਮ ਕੀਤਾ?
ਤੁਸੀਂ ਤੁਸੀਂ ਥੋੜੀ ਦੇਰ ਪਹਿਲਾਂ ਹੁਣੇ ਕਹਿ ਰਹੇ ਸੀ ਨਾ ਹੁਕਮ ਹੈਗਾ ਅਸੀਂ ਗੱਡੀ ਛੱਡ ਸਕਦੇ ਹਾਂ ਕਿਹੜਾ ਹੁਕਮ ਹੈ ਮੈਨੂੰ ਦੱਸੋ।
ਸਰ ਏਸੀਪੀ ਸਾਹਿਬ ਨਾਲ ਗੱਲ ਕਰੋ ਉਹਨਾਂ ਨੇ ਕਿਹਾ ਵੀ ਜੋ ਮੌਕੇ ਤੇ ਬੰਦਾ ਆਇਆ ਤਾਂ ਉਹਦਾ ਰੋਂਗ ਪਾਰਕਿੰਗ ਚਲਾਨ ਕਰ ਕਰ- ਕਰਾ ਸਕਦੇ ਜੀ।
ਆ ਲੋਗੋ ਲੋਗੋ।
ਠੀਕ ਹੈ ਨੋ ਪਾਰਕਿੰਗ ਦਾ ਚਲਾਨ।